ਬੀਤੀ ਰਾਤ ਕੁਝ ਅਣਪਛਾਤਿਆਂ ਵੱਲੋਂ ਆਪ ਦੇ ਐਮਐਲਏ ਸ਼ੀਤਲ ਅੰਗੁਰਾਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਦੱਸਿਆ ਕਿ ਉਹ ਤਾਂ ਗੱਡੀ 'ਚ ਮੌਜੂਦ ਨਹੀਂ ਸਨ, ਪਰ ਉਹਨਾਂ ਦੇ ਪਰਿਵਾਰ ਦੇ ਮੌਜੂਦ ਸਨ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਜਿਹੜੇ ਨਾਮ ਹੈ ਲੋਕਾਂ ਪਤਾ ਲੱਗ ਗਏ, ਦੋ ਬੰਦਿਆਂ ਦੇ ਜਿਹੜੇ ਨਾਮ ਕਲੀਅਰ ਹੋ ਚੁੱਕੇ ਆ। ਬਾਕੀ ਪੁਲਿਸ ਅੱਗੇ ਦੇਖੇਗੀ ਕਿਸ ਵਜ੍ਹਾ ਨਾਲ ਰੋਕੀ ਹੈ, ਕਿਹੜੀ ਮਨਸ਼ਾ।
ਤੁਹਾਡਾ ਗਰਾਊਂਡ ਲੈਵਲ ਤੇ ਆ ਕੇ ਇਦਾਂ ਦਾ ਕੰਮ ਕਰਨਾ ਲੋਕਾਂ ਨੂੰ ਅੱਗੇ ਵੀ ਬੜਾ ਪਸੰਦ ਆਉਂਦਾ ਜੀ, ਤੁਸੀਂ ਸ਼ਲਾਘਾਯੋਗ ਕੰਮ ਕਰਦੇ ਹੋ ਕਿਉਂਕਿ ਇਹ ਪਬਲਿਕ ਇਹਦੇ ਤੋਂ ਅਵੇਅਰ ਹੋਊਗੀ ਜੀ।
ਤੇ ਮੈਂ ਫਿਰ ਦੱਸਣਾ ਚਾਹੁੰਦਾ ਕਿ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਕੋ ਹੀ ਸੁਨੇਹਾ ਪੂਰੇ ਪੰਜਾਬ ਨੂੰ, ਜਿਹੜਾ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹੀ ਜਿਹੜੀ ਸੋਚ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਵੀ ਕੰਮ ਕਰ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ ਕਮਿਸ਼ਨਰ ਸਾਹਿਬ ਨੇ।
ਜੀ।
ਉਹਨਾਂ ਲੋਕਾਂ ਦੀ ਅਰੈਸਟ ਵੀ ਹੋ ਰਹੀ ਹੈ ਤੇ ਜੇ 1-2% ਇੱਦਾਂ ਦੇ ਬੰਦੇ ਰਹਿ ਗਏ ਆ, ਬੜੀ ਜਲਦੀ ਉਹ ਵੀ ਅੰਦਰ ਹੋਣਗੇ। ਇਹ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਇਹਨਾਂ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਐਮਐਲਏ ਸਾਹਿਬ, ਜਿਹੜਾ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ, ਉਹਦਾ ਕੋਈ ਪਤਾ ਲੱਗਾ ਕਿ ਬੈਕਗ੍ਰਾਉਂਡ ਕਿਵੇਂ ਦੀ ਹੈ, ਕਿ ਕੋਈ ਉਹਦੀ ਜਿਹੜੀ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ?
ਉਹਨਾਂ ਦੇ ਪਰਿਵਾਰ ਵਿੱਚ ਜਿਹੜੇ ਉਹਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਦਰ ਹੈ ਪਹਿਲੇ ਕਤਲ ਦੇ ਕੇਸ ਬਾਹਰ ਆਇਆ।
ਜੀ। ਅੱਛਾ ਜੀ।
ਪ੍ਰਵਿੰਦਰ ਸਰ, ਕੀ ਮਾਮਲਾ ਕੀ ਆ?
ਕੁਛ ਨਹੀਂ, ਐਮਐਲਏ ਸਾਹਿਬ ਦੀ ਕੱਲ ਫੈਮਿਲੀ ਸੀਗੀ ਜੋ ਕਿ ਬਾਹਰੋਂ ਕੁਝ ਆਊਟਿੰਗ ਕਰਕੇ ਤੇ ਘਰੇ ਘਰੇ ਵਾਪਸ ਜਦੋਂ ਆ ਰਹੇ ਸੀਗੇ ਤਕਰੀਬਨ 10:45 ਵਜੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ। ਤੇ ਉਹ ਬੰਦੇ ਆ ਕਿ ਜਿਹੜਾ ਅੱਜ ਇੱਕ ਟਰੇਸ ਹੋ ਗਿਆ, ਹੁਣ ਕੱਲ ਰਾਤ ਦੀ ਵਾਰਦਾਤ ਸੀਗੀ, ਇੱਕ ਬੰਦਾ ਟਰੇਸ ਹੋ ਗਿਆ, ਬਾਕੀਆਂ ਦਾ ਹੁਣ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਸੀ ਤੇ ਕਿਉਂ ਇਹ ਚੀਜ਼ ਕੀਤੀ ਹੈ।
ਕੱਲ ਕਿੱਥੇ ਹੋਈ ਸੀਗੀ ਇਹ ਜਿਹੜੀ ਬਾਤ?
ਇੱਥੇ ਆ ਅੱਡੇ ਦੇ ਉੱਤੇ ਹੀ ਬਿਲਕੁਲ।
ਅੱਛਾ, ਤੇ ਕਿੰਨੇ ਕੁ ਜਣੇ ਸੀਗੇ ਉਸ ਟਾਈਮ?
ਇਹ ਕਹਿੰਦੇ ਸੀ ਕਿ ਤਕਰੀਬਨ 4-5 ਜਣੇ ਸੀਗੇ, ਇੱਕ ਜਣਾ ਵਿੱਚੋਂ ਟਰੇਸ ਹੋ ਗਿਆ।
ਕਿਹੜਾ ਵਹੀਕਲ ਸੀਗਾ? ਕੋਈ ਹਥਿਆਰ ਵੀ ਸੀਗਾ, ਕੋਈ ਪਤਾ ਲੱਗਾ?
ਦੱਸ ਤਾਂ ਰਿਹਾ, ਦਾਤਰ ਸੀਗਾ ਉਹਨਾਂ।
ਦਾਤਰ ਸੀਗਾ।